S.C. ਮੋਰਚੇ ਦੇ ਨਵੇਂ ਨਿਯੁਕਤ VICE PRESIDENT Vipan Sabharwal ਜੀ ਨੂੰ ਪਿੰਡ ਨੰਦਨਪੁਰ ਵਿਖੇ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਮੱਥਾ ਟਿਕਾਇਆ ਗਿਆ ਤੇ ਪਿੰਡ ਵਾਸੀਆਂ ਵੱਲੋਂ ਬਹੁਤ ਹੀ ਮਾਣ ਸਨਮਾਨ ਬਖਸ਼ਿਆ ਗਿਆ ਤੇ S.C. ਮੋਰਚੇ ਦੇ ਨਵੇਂ ਨਿਯੁਕਤ ਵਾਈਸ ਪ੍ਰਧਾਨ ਬਣਨ ਤੇ ਵਧਾਈ ਦਿੱਤੀ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮੀਟਿੰਗ ਬਾਰੇ ਦੱਸੋ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਪਿੰਡ ਨੰਦਨਪੁਰ ਦੇ ਵਿੱਚ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਇੱਕ ਤਾਂ ਪ੍ਰਮਾਤਮਾ ਦਾ ਆਸ਼ੀਰਵਾਦ ਲਿੱਤਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਕੇ ਕੇ ਸੱਭਰਵਾਲ ਜੀ ਅਤੇ ਇਹਨਾਂ ਦੀ ਸਮੁੱਚੀ ਟੀਮ, ਦੀਪਕ ਜੀ, ਸਰ, ਡਾਕਟਰ ਸਾਹਿਬ, ਸਾਰੀ ਸਮੁੱਚੀ ਟੀਮ ਨੇ, ਮਾਤਾਵਾਂ ਨੇ, ਭੈਣਾਂ ਨੇ ਜੋ ਮਾਣ, ਜੋ ਸਤਿਕਾਰ, ਸਰੋਪਾ ਪਾ ਕੇ ਬਾਬਾ ਜੀ ਦੇ ਮੱਥਾ ਟਿਕਾਇਆ ਔਰ ਮੈਨੂੰ ਵਧਾਈ ਦਿੱਤੀ ਆ। ਔਰ ਮੈਂ ਦਿਲ ਦੀਆਂ ਗਹਿਰਾਈਆਂ ਨਾਲ ਸੱਭਰਵਾਲ ਸਾਹਿਬ ਦਾ, ਕੇ ਕੇ ਸੱਭਰਵਾਲ ਜੀ ਦਾ ਅਤੇ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਔਰ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਹਮੇਸ਼ਾ ਹੀ ਇਹਨਾਂ ਤੇ ਕਿਰਪਾ ਬਣਾਈ ਰੱਖੇ। ਔਰ ਜੋ ਇਹਨਾਂ ਨੇ ਮੈਨੂੰ ਵਿਸ਼ਵਾਸ ਦਿੱਤਾ ਵਾ ਕਿ ਜੋ ਭਾਰਤੀ ਜਨਤਾ ਪਾਰਟੀ ਨੇ ਜੋ ਮੈਨੂੰ ਪੰਜਾਬ ਦਾ ਵਾਈਸ ਪ੍ਰਧਾਨ S.C. ਮੋਰਚੇ ਦਾ ਨਿਯੁਕਤ ਕੀਤਾ ਵਾ, ਉਹਦੇ ਉਪਲਕਸ਼ ਦੇ ਵਿੱਚ ਅੱਜ ਬੁਲਾ ਕੇ ਇਹਨਾਂ ਨੇ ਮਾਣ ਸਤਿਕਾਰ ਕੀਤਾ ਔਰ ਮੈਨੂੰ ਇਹ ਵੀ ਵਿਸ਼ਵਾਸ ਦਿਲਾਇਆ ਵਾ ਕਿ ਜਿਹੜੇ ਸਾਡੇ MP election ਦੇ ਕੈਂਡੀਡੇਟ ਹੈ।